ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਜਗਰਾਉਂ ਮੰਡੀ ਦਾ ਚੌਥਾ ਭਾਗ ਤੇ ਚੌਥੇ ਭਾਗ ਦੇ ਵਿੱਚ ਦੋਸਤੋ ਟੌਪ ਦੀ ਜਰਸੀ ਦਿਖਾਉਨੇ ਆ, ਪੰਜਾਬ ਵਾਲੀ। ਮੰਡੀ ਦੀ ਸ਼ਾਨ ਬਣੀ ਫਿਰਦੀ ਆ ਦੋਸਤੋ, ਤੇ ਲੈਨੇ ਆ ਭਰਾ ਤੋਂ ਜਾਣਕਾਰੀ ਤੇ ਆਜੋ ਕਰਦੇ ਆ ਗੱਲਬਾਤ ਤੇ ਨਾਲੇ ਲੈ ਕੇ ਦਿੰਨੇ ਤੁਹਾਨੂੰ ਪ੍ਰੋਪਰ ਸਾਰੀ ਇਨਫੋਰਮੇਸ਼ਨ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੀ ਵੀਰ ਆਪਣਾ, ਪਿੰਡ ਕਿਹੜਾ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਸਿੰਘ ਜੀ, ਪਿੰਡ ਚੱਕਲਾਂ ਜੀ।
ਠੀਕ ਆ ਗੁਰਦੀਪ ਬਾਈ, ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਅੱਜ?
ਅੱਜ ਲੈ ਕੇ ਆਂਦੇ ਜੀ ਚਾਰ ਜੀ।
ਠੀਕ ਆ, ਵੈਗੇ
ਹਾਂ, ਦੋ ਵਿਕ ਗਏ ਜੀ, ਬਾਕੀ ਖੜੇ jersey ਰਹਿ ਗਈ ਜੀ।
ਜਰਸੀ ਰਹਿ ਗਈ ਇੱਕ। ਕਿੰਨਵਾਂ ਸੂਆ ਜਰਸੀ?
ਦੂਜੇ ਸੂਏ ਜੀ।
ਦੂਜਾ ਸੂਆ ਸੂਈ ਆ। ਤੇ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਸੂਏ ਨੂੰ ਹੋ ਗਏ ਪੰਜ ਕੁ ਦਿਨ।
ਪੰਜ ਛੇ ਦਿਨ। ਤੇ ਦੁੱਧ ਕਿੰਨਾ ਤਿਆਰ ਹੋਊ?
ਦੁੱਧ ਹੈਗਾ ਬਾਈ ਲੀਟਰ, ਉਹਦਾ ਤਿਆਰ।
ਬੋਲਾ ਤਿਆਰ ਆ। ਤੇ ਬੱਚਾ ਕੀ ਦੇਗੀ? ਉਹ ਅੱਛਾ ਮਗਰ ਵੱਛੀ ਹੈ।
ਬੱਚੀ ਹੈ ਜੀ, ਬੱਚੀ
ਅੱਛਾ ਲੱਗਦਾ ਮੈਨੂੰ ਤਾਂ। ਵੱਛਾ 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 ਮਗਰ ਆ ਦੋਸਤੋ।
ਬੱਚਾ ਬੱਚਾ
ਕੱਢੇ ਮਾੜੀ ਜਿਹੀ ਬਾਹਰ ਨੂੰ। ਆ ਦੋਸਤੋ ਹਵਾਨਾ ਵੇਖ ਸਕਦੇ ਆ, ਪੂਰਾ ਵੱਡਾ ਦੁੱਧ ਬਾਈ ਕਿਲੋ ਬਾਈ ਕਿਲੋ ਥੱਲੇ ਤਿਆਰ ਆ ਵੱਛੀ ਦੇ। ਥਣਾਂ ਦੀ ਸੋਹਣੀ ਆ ਦੋਸਤੋ, ਹਵਾਨਾ ਪੂਰਾ ਵੱਡਾ ਤਿਆਰ ਕੀਤਾ
ਭਾਈ। ਉਹ ਬੁਲਾਉਂਦਾ ਗੁੱਡੂ ਮੜਾ ਆ।
ਆ ਦੋਸਤੋ। ਬੱਚਾ ਮਗਰ ਵੱਛਾ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਨਾ, ਵੇਖ ਸਕਦੇ ਆ ਨਿੱਖਰ ਮੈਂ ਕੱਲੇ ਕੱਲੇ ਗੈਪ 'ਚ ਲੱਗੇ, ਫੋਟ ਸ਼ਾਂਗ ਫੋਰਾ ਨਹੀਂ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਦੁੱਧ ਬਾਈ ਕਹਿੰਦਾ ਬਾਈ ਕਿਲੋ ਥੱਲੇ ਤਿਆਰ ਆ ਬੋਲਾ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ। ਰੇਟ ਆਪਾਂ ਬਾਈ ਤੋਂ ਕਨਫਰਮ ਕਰ ਲੈਂਦੇ ਆ। ਬਾਈ ਰੇਟ ਵੱਛੀ ਦਾ ਕੀ ਕਰਦੇ ਆ?
ਰੇਟ ਪੈਂਹਠ ਹਜ਼ਾਰ ਹੈ ਜੀ ਇਹਦਾ, ਦੇ ਦੂੰਗਾ ਜੀ ਸੱਠ ਦੀ।
ਦਵਾਂ ਕਿੰਨੇ ਦੀ? ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ
ਅਠਾਨਵੇਂ ਸੱਤ ਉਣਾਨਵੇਂ ਜੀ ਸੱਠ ਪੰਜ ਸੌ ਚਾਰ, ਅਠਾਨਵੇਂ ਸੱਤ ਉਣਾਨਵੇਂ ਸੱਠ ਪੰਜ ਸੌ ਚਾਰ।
ਦੁਬਾਰਾ ਫਿਰ। ਠੀਕ ਆ, ਧੰਨਵਾਦ ਜੀ।
ਇੱਕ ਨਾ।
ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੀ ਵੀਰ।
ਸਤਿ ਸ੍ਰੀ ਅਕਾਲ ਜੀ। ਨਾਂ ਰਛਪਾਲ ਸਿੰਘ,
ਰਸ਼ਪਾਲ ਸਿੰਘ, ਪਿੰਡ ਕਿਹੜਾ?
ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਆ, ਠੀਕ ਆ ਜੀ। ਆਪਾਂ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਅੱਜ?
ਅੱਜ ਛੇ ਲੈ ਕੇ ਆਏ ਜੀ, ਦੋ ਅੱਗੇ ਹੀ, ਚਾਰ ਰਹੀ।
ਵਿਕ ਗਏ? ਠੀਕ ਆ। ਜਰਸੀ ਆਪਣੀ ਇੱਕ ਨੰਬਰ ਵੱਛੀ ਕਿੰਨਵਾਂ ਸੂਆ?
ਇਹ ਪਹਿਲੇ ਸੂਏ ਸੂਈ ਆ ਜੀ।
ਠੀਕ ਆ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਹਫ਼ਤਾ ਹੋ ਗਿਆ ਜੀ।
ਸੂਈ ਨੂੰ ਕਿੰਨਾ ਸਮਾਂ ਹੋ ਗਿਆ? ਹਫ਼ਤਾ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਤਿਆਰ ਹੋਊ?
ਹੋਊਗਾ ਜੀ ਗਿਆਰਾਂ ਬਾਰਾਂ ਲੀਟਰ।
ਤਿਆਰ। ਦੰਦੋਂ ਕਿਵੇਂ ਹੋਊਗੀ?
ਦੰਦੋਂ ਦੋ ਦੋ ਦੰਦ ਆ ਜੀ।
ਦੋ ਦੰਦ, ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਆ।
ਹਾਂਜੀ,
ਕੱਢਿਓ ਮਾੜੀ ਜਿਹੀ ਬਾਹਰ। ਤਾਂ ਵੱਛੀ ਪੂਰੀ ਸੋਹਣੀ ਆ ਬਾਈ ਦੀ, ਇੱਕ ਨੰਬਰ। ਮੂੰਹ ਤੋਂ ਦੋ ਦੰਦ, ਦੁੱਧ ਬਾਰਾਂ ਤੇਰਾਂ ਕਿਲੋ ਬਾਈ ਕਹਿੰਦਾ ਤਿਆਰ ਆ।
ਉਹ ਮੈਂ ਠੰਡੀ ਸੀ ਲੈ, ਜਿਵੇਂ ਮਰਜ਼ੀ ਕੋਈ ਹੱਥ ਲਾਈ।
ਠੀਕ ਹੈ ਜੀ। ਰਸ਼ਪਾਲ ਭਾਈ, ਰੇਟ ਇਹਦਾ?
ਹਾਂਜੀ, ਰੇਟ ਇਹਦਾ ਪੈਂਤੀ ਹਜ਼ਾਰ।
ਰੇਟ ਇਹਦਾ ਕੀ ਕਰਾਂਗੇ ਆਪਾਂ? ਦਵਾਂਗੇ ਕਿੰਨੇ ਦੀ?
ਕੋਈ ਨਹੀਂ, ਕਰ ਦਾਂਗੇ ਮਾਨ ਤਾਨ ਜੀ।
ਦੋ ਨੰਬਰ ਤੇ,
ਇੱਧਰੋਂ ਕਰਾ ਦਈਏ ਕਿ ਉਹ ਕਰ।
ਦੋ ਨੰਬਰ ਤੇ ਕਿੰਨਵਾਂ ਸੂਆ jersey?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ ਤੇ ਚੌਥਾ ਦਿਨ, ਦੂਜਾ ਸੂਆ।
ਹਾਂਜੀ, ਇਹ ਹੋਏਗਾ ਚੌਥਾ ਦਿਨ ਸੂਈ ਨੂੰ। ਹਾਂ, ਦੂਜਾ ਸੂਆ, ਚੌਥੇ ਦਿਨ ਸੂਈ, ਅ, ਚਾਰ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਹੋਊ?
ਦੁੱਧ ਦਊਗਾ ਜੀ ਤੇਰਾਂ ਚੌਦਾਂ ਲੀਟਰ ਤੋਂ ਆਇਆ।
ਠੀਕ ਆ। ਤੇ ਬੱਚਾ ਕੀ ਦੇਗੀ?
ਬੱਚਾ ਜੀ।
ਬੱਚਾ ਮਗਰ। ਦੰਦੋਂ ਕਿਵੇਂ ਹੋਊਗੀ?
ਹਾਂਜੀ, ਦੰਦੋਂ ਚਾਰ ਦੰਦ ਆ ਜੀ।
ਦੰਦੋਂ ਜਵਾਨ ਚਾਰ ਦੰਦ ਕੱਢਿਓ ਬਾਹਰ। ਦੋਸਤੋ, ਚਾਰ ਦੰਦ ਵੱਛੀ, ਦੂਜਾ ਸੂਆ, ਦੁੱਧ ਥਣਾਂ ਲਈ ਸੋਹਣੀ ਆ। ਰੇਟ ਆਪਾਂ ਬਾਈ ਤੋਂ ਕਨਫਰਮ ਕਰ ਲੈਂਦੇ ਹਾਂ। ਥਣ ਮੈਂ ਪਹਿਲਾਂ ਨੇੜ ਤੋਂ ਚੈੱਕ ਕਰਾ ਦੇਣਾ ਤੁਹਾਨੂੰ, ਬੈਕ ਸਾਈਡ ਤੋਂ ਵੇਖ ਸਕਦੇ ਆ। ਮੁੱਠੀ ਵਾਲਾ ਥਣ ਲੱਗਿਆ ਹੋਇਆ ਦੋਸਤੋ, ਕੋਟ ਸ਼ਾਂਗ ਭੋਰਾ ਵੀ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਥਣ ਮੈਂ ਦੋਸਤੋ ਨੇੜ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ। ਰਸ਼ਪਾਲ ਭਾਈ, ਇਹਦੇ ਰੇਟ ਕੀ ਕਰਾਂਗੇ ਆਪਾਂ?
ਇਹਦਾ ਮੁੱਲ ਜੀ ਬਿਆਲੀ ਹਜ਼ਾਰ।
ਦਵਾਂਗੇ ਕਿੰਨੇ ਦੀ?
ਦੇ ਦਾਂਗੇ ਚਾਲੀ ਹਜ਼ਾਰ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ
ਮੋਬਾਈਲ ਨੰਬਰ ਚੁਰਾਨਵੇਂ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ,
ਦੁਬਾਰਾ ਫਿਰ ਜੀ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਠੀਕ ਆ, ਧੰਨਵਾਦ ਜੀ।